ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ, ਦਸ ਦਿਨ ਦੀ ਸੂਈ ਕੋਲੇ ਕੰਡੇ ਦਾ ਸਤਾਰਾਂ ਕਿਲੋ ਹਾਜ਼ਰ। ਪਹਿਲਣ ਨੇ ਦੋ ਦੰਦ ਨੇ, ਬਾਈ ਕਹਿੰਦਾ ਅਠਾਰਾਂ ਕਿਲੋ ਤੋਲਿਆ ਕੰਡੇ ਤੇ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਕਲਾਂ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਪੰਜ ਝੋਟੀਆਂ ਦਿਖਾ ਦਾਂਗੇ। ਝੋਟੀਆਂ ਇਹ ਮੰਨ ਲਓ ਵੀ ਸੱਜਣੋ ਗਰੰਟੀ ਨਾਲ ਹਰਿਆਣੇ ਦੀਆਂ ਹੋਣਗੀਆਂ, ਵਿਦ ਰਿਕਾਰਡ ਵਾਲੀਆਂ ਨੇ, ਤਿਆਰ ਦੁੱਧ ਵਾਲੇ ਤੋਹਫੇ ਵੀ ਨੇ। ਇੱਕ ਚਾਰ ਦੰਦ ਕੱਟੀ ਦਿਖਾ ਦੂੰਗਾ ਤੁਹਾਨੂੰ ਮੈਂ ਵੀਹ ਬਾਈ ਕਿਲੋ ਦੁੱਧ ਵਾਲੀ, ਤੇ ਇੱਕ ਦੋ ਦਿਖਾ ਦਾਂਗੇ ਬੂਰੀਆਂ, ਇੱਕ ਤਾਜੀ ਸੂਈ, ਇੱਕ ਗੱਭਣਾ। ਤੇ ਹੋਣਗੇ ਬਾਈ ਕੋਲੇ ਮੰਨ ਲਓ ਵੀ ਤੋਹਫੇ, ਗਰੰਟੀ ਵਾਲਾ ਸਿਸਟਮ ਹੀ ਹੋਊਗਾ। ਤੇ ਐਦਾਂ ਦੀਆਂ ਚੀਜ਼ਾਂ ਦਿਖਾ ਦਾਂਗੇ, ਜਿਵੇਂ ਆ ਆਹ ਗੱਲਬਾਤ ਆ, ਇੱਥੋਂ ਦਿਖਾਈ ਕਰੀ ਮਾਰੀ ਕੈਮਰਾ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਐਦਾਂ ਦੀਆਂ ਚੀਜ਼ਾਂ ਦਿਖਾ ਦੂੰਗਾ, ਜਿਵੇਂ ਇਹ ਚਾਰ ਦੰਦ ਕੱਟੀ ਆ, ਵੀਹ ਬਾਈ ਸੇਰ ਵਾਲੀ ਆ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾਓ ਜੀ। ਹੋਰ ਕੀ ਹਾਲ ਆ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚੜ੍ਹਦੀ ਕਲਾ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰੇ ਭਾਈਆਂ ਨੂੰ।
ਨਾਮ ਤੇ ਨੰਬਰ ਬੋਲ ਦਿਓ ਜੀ। ਠੀਕ ਹੈ ਜੀ। ਨਾਮ ਜੀ?
ਨਾਮ ਜੀ ਸੁਖਪਾਲ ਸਿੰਘ, ਨੰਬਰਦਾਰ ਜੀ, ਪਿੰਡ ਲੇਲ ਕਲਾਂ, ਜ਼ਿਲ੍ਹਾ ਸੰਗਰੂਰ ਹੈ ਜੀ।
ਸੁਖਪਾਲ ਸਿੰਘ ਨੰਬਰਦਾਰ। ਠੀਕ ਹੈ ਜੀ। ਫੋਨ ਨੰਬਰ ਜੀ?
ਫੋਨ ਨੰਬਰ ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ,
ਹਾਂਜੀ, ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ।
ਸੌ ਇਕਾਹਠ। ਹਾਂਜੀ,
ਤੇ ਗਰੰਟੀ ਰੂ ਹਰਿਆਣੇ ਦੀ ਫੁੱਲ ਜਮੀ।
ਗਰੰਟੀ ਜੀ ਫੁੱਲ। ਜੇ ਕੋਈ ਮਤਲਬ ਕਿ ਯਾਰ ਫਰੀ ਪੈਸਾ ਵੀ ਨਾ ਕੋਈ ਫੋਨ ਉਹ ਕਰੇ, ਵਾਪਸੀ ਦੀ ਜ਼ਿੰਮੇਦਾਰ ਆਪਾਂ।
ਠੀਕ ਹੈ ਗੱਲ, ਜੇ ਕੋਈ ਬੰਦਾ ਕਹਦੇ ਵੀ ਇਧਰੋਂ ਮੈਂ ਲੈ ਕੇ ਦੇਤੀ, ਤੇ ਬਾਕੀ ਚੀਜ਼ਾਂ ਦੀ ਕੁਆਲਿਟੀ ਦੱਸ ਦੂਗੀ ਹਨਾ, ਵੀ ਅਸਲ ਚੀਜ਼ਾਂ ਨੇ ਜਮਾ ਜਿਹੜੀਆਂ ਅਸਲ ਕਹਿ ਲਾਂਦੇ ਆ, ਤਿਆਰੀ ਵਾਲਾ ਕੰਮ ਹੀ ਆ, ਕਹਿਣ ਵਾਲਾ ਕੰਮ ਨਹੀਂ।
ਜੇ ਕੋਈ ਬਿਲ ਹਾਂ ਇੱਧਰੋਂ ਮੈਂ ਹਾਂ ਇੱਧਰੋਂ ਮੈਂ ਲੈ ਕੇ ਹਾਂ ਦੱਸਣਾ। ਹਾਂ,
ਸ਼ੁਰੂਆਤ ਫਿਰ ਨੰਬਰਦਾਰ ਸਾਹਿਬ ਆ ਬੂਰੀ ਤੋਂ ਕਰ ਦਈਏ।
ਬੂਰੀ ਤੋਂ ਕਰ ਲਓ ਜੀ।
ਖਾਸ ਗੱਲ ਇਹ ਰਹੂਗੀ ਵੀ ਅੱਜ ਤੁਹਾਨੂੰ ਦੋ ਬੂਰੀਆਂ ਦਿਖਾਵਾਂਗੇ, ਇੱਕ ਤਾਜੀ ਸੂਈ, ਇੱਕ ਗੱਬਣ ਦਾ। ਮਾਰ ਕੈਮਰਾ ਕਰੀ ਉਹ ਆਰਡਰ ਕੁਆਲਿਟੀ ਕਰਾ ਜਾ ਇੱਕ ਇਹਦੀ, ਇਹ ਇੱਥੋਂ ਮਾਰ ਕੈਮਰਾ। ਸੂਆ ਜੀ?
ਸੂਆ ਵੀਰ ਜੀ ਦੂਜਾ
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਹੋ ਗਈ ਵੀਰ ਜੀ ਪੰਦਰਾਂ ਦਿਨਾਂ ਦੀ।
ਪੰਦਰਾਂ ਦੀ।
ਹਾਂ,
ਤੇ ਜੇ ਕਹਿ ਲਈਏ ਆਪਾਂ ਦੁੱਧ ਹਾਜ਼ਰ ਕਿੰਨਾ ਅੱਜ?
ਕੰਡੇ ਦੇ ਤੋਲ ਦਾ ਵੀਰੇ ਪੰਦਰਾਂ ਲੀਟਰ ਦੁੱਧ ਤਿਆਰ ਹੈ। ਜੇ ਊਂ ਲੀਟਰ ਭਰਾਣੇ ਨੇ ਤਾਂ ਸੋਲਾਂ ਭਰ ਲੈ, ਸਤਾਰਾਂ ਭਰ ਲੈ,
ਕੰਡੇ ਤੇ ਤੋਲਣ ਵਾਲਾ ਪੰਦਰਾਂ ਕਿਲੋ ਦੁੱਧ ਤਿਆਰੀ ਦਾ।
ਤਿਆਰੀ ਦਾ ਜੀ।
ਇੱਕ ਖਾਸ ਗੱਲ ਸੱਜਣੋ, ਇਹ ਡੈਰੀ ਫਾਰਮ ਤੇ ਇਹ ਰਹੂਗੀ, ਜਦੋਂ ਮਰਜ਼ੀ ਆ ਜਾਓ, ਪਸ਼ੂ ਧਨ ਹਰਿਆਣੇ ਦਾ ਮਿਲੂ, ਦੁੱਧ ਮਿਲੂ ਕੰਡੇ ਤੋਲਣ ਵਾਲਾ। ਚਬਾਈ ਦੀ ਕਿਵੇਂ ਆ ਜੀ?
ਚਬਾਈ ਦੀ ਸੌ ਦੀ ਸੌ ਹੈ ਜੀ ਜਮਾ।
ਕੱਢਦੀ ਆ ਕੰਡੇ ਆਹ ਤੇ ਲੇਵਾ ਲੂਆ ਵੀ ਬੜਾ ਕਮਾਲ ਦਾ ਨਾ।
ਹਾਂ ਜੀ ਹਾਂ,
ਇਹ ਆਰਡਰ ਤੇ ਮਾਰ ਕੇ ਗਹਿਰੀ ਕੈਮਰਾ ਨਾ ਇੱਧਰਲੇ ਬੰਨੇ ਆ ਕੇ ਦਿਖਾ ਦੀ ਲੰਬਾਈ ਲੰਬੂਈ ਕੱਟੀ ਦੀ, ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ। ਤੇ ਇੱਕ ਖਾਸ ਗੱਲ ਇਹਦੀ ਇਹ ਰਹੂਗੀ ਵੀ ਇਹਦਾ ਨਾ ਕਾਲਾ ਬੱਚਾ ਆ, ਵੀ ਸੀਮਨ ਇਹਦੇ ਜਿੱਦਾਂ ਦਾ ਲਾ ਦੋਗੇ ਝੋਟੀ ਨੇ ਨਾ, ਬੱਚਾ ਨੇ ਉਦਾਂ ਦਾ ਹੀ ਪਾ ਦੇਣਾ।
ਹਾਂ ਜੀ ਹਾਂ, ਬੱਚਾ।
ਪੰਦਰਾਂ ਕਿਲੋ ਕੰਡੇ ਦੇ ਤੋਲ ਵਾਲਾ। ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ। ਵੱਧ ਸਕਦੀ ਆ ਕਿਲੋ ਖੰਡ ਹੋਰ?
ਹਾਂ ਜੀ, ਵਧੂਗੀ। ਦੁੱਧ ਦੀ ਤਾਂ ਅਠਾਰਾਂ ਕਿਲੋ ਦੀ ਮਿਆਦ ਹੈ ਜੀ, ਅਠਾਰਾਂ ਉੱਨੀ ਦੀ।
ਕਿੰਨੇ ਰੁਪਈਏ ਇਹਦੇ ਜਮੀ ਜੇਬ 'ਚ ਪਾਉਣ ਵਾਲੇ?
ਰੁਪਈਏ ਦਾ ਵੀਰੇ ਇਹਦੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਲੈਣਾ ਹੈ ਬਸ।
ਇੱਕ ਲੱਖ ਤੇ ਸੱਤਰ ਦੀ ਬਾਈ ਕਹਿੰਦਾ ਦੇਵਾਂਗੇ। ਹੁਣ ਕਈ ਭਰਾ ਕਮੈਂਟ ਕਰਨਗੇ ਵੀ ਯਾਰ ਰੇਟ ਬਹੁਤ ਨੇ, ਰੇਟ ਹੁੰਦੇ ਨੇ ਕੁਆਲਿਟੀ ਦੇ ਹਿਸਾਬ ਨਾਲ। ਉਹੀ ਗੱਲ ਆ ਵੀ ਲੀਟਰ ਹਰੇਕ ਹੀ ਮਰਵਾ ਦਿੰਦਾ, ਕੰਡੇ ਤੇ ਕੰਮ ਜਾਂ ਔਖਾ ਹੋ ਜਾਂਦਾ ਜੀ, ਹਨਾ?
ਹਾਂਜੀ ਹਾਂਜੀ।
ਆ ਲਵਾ ਦਿਆਂਗੇ ਕੰਡਾ ਆਪਾਂ, ਕਿਤੇ ਆਪਾਂ ਕਹਿ ਦਈਏ ਮਗਰੋਂ ਯਾਰ ਤਾਂ ਲੀਟਰ ਦੇਵਾਂਗੇ, ਉਹ ਕੰਮ ਤਾਂ ਨਹੀਂ ਹੁੰਦਾ।
ਕੰਡਾ ਜੀ ਨਾ ਜੀ ਨਾ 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 ਕੰਡੇ ਆਹ ਦੇਖ ਪਰ ਡੇਅਰੀ ਆਪਣੀ ਲਵੇ ਕੰਡੇ।
ਜਾਂ ਨੰਬਰਦਾਰ ਸਾਹਿਬ ਕਹਿ ਦੇਣ ਵੀ ਅਸੀਂ ਤਾਂ ਵੀ ਅਸੀਂ ਤਾਂ ਜਾਖਲ ਮੰਡੀ ਗਏ ਹੋਏ ਆ ਬਾਈ, ਅਸੀਂ ਦੋ ਟਾਈਮ ਨਹੀਂ ਚਬਾਉਂਦੇ।
ਨਹੀਂ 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 ਕੰਡੇ ਦਾ ਤੋਲ ਪਵਾ, ਚਾਰ ਡੰਗ ਚੋ ਕੇ ਲੈ ਕੇ ਜਾਵੇ ਅਗਲਾ। ਹੋਰ ਦੱਸ, ਤਸੱਲੀ ਪਿਓਰ ਹਰੇਕ ਪੱਖ ਤੋਂ।
ਤਸੱਲੀ ਕਰਾਵਾਂਗੇ ਹਰੇਕ ਪੱਖ ਤੋਂ। ਹਾਂ, ਪੈਸੇ ਬਾਈ ਕਹਿੰਦਾ ਚੰਗੇ ਲਵਾਂਗੇ ਤੇ ਪਸ਼ੂ ਵੀ ਚੰਗਾ ਦੇਵਾਂਗੇ ਤੇ ਦੁੱਧ ਵੀ ਕੰਡੇ ਲਵਾਵਾਂਗੇ। ਜੇ ਕੋਈ ਆਪਦਾ ਕੰਡਾ ਲਿਆਵੇ ਇਤਰਾਜ਼ ਤਾਂ ਨਹੀਂ?
ਹਾਂ ਜੀ, ਕੋਈ ਇਤਰਾਜ਼ ਨਹੀਂ।
ਕੋਈ ਇਤਰਾਜ਼ ਨਹੀਂ, ਜਮਾ ਤਸੱਲੀ ਰਹੂ।
ਨਾ ਜੀ ਨਾ। ਹਾਂਜੀ ਹਾਂਜੀ
ਆ ਜਾ ਗੈਰੀ, ਤੇ ਹੁਣ ਆ ਜਾ ਫਿਰ ਮੋਰਾ ਕੰਪਨੀ ਤੇ। ਓਏ ਆਹ ਦਿਖਾ, ਇਹ ਇੱਥੋਂ ਮਾਰ ਕੈਮਰਾ, ਆਹ ਲਈ ਫਿਰਦਾ ਵੀ ਇਹ ਕਹਿ ਸਕਦੇ ਆ ਜਿੱਡੀਆਂ ਜਿੱਡੀਆਂ ਆਪ ਨੇ ਓਡੇ ਓਡੀ ਇਹਨਾਂ ਦੇ ਲੇਵੇ ਨੇ, ਜਿੱਡੀਆਂ ਜਿੱਡੀਆਂ ਝੋਟੀਆਂ ਆਪ ਨੇ, ਬਾਡੀ ਬਣਤਰ। ਤੇ ਉਹੀ ਗੱਲ ਆ ਵੀ ਚੰਗੇ ਇਲਾਕੇ ਦੀ ਮੈਂ ਇਹਦਾ ਤਾਂ ਜੀ ਰੰਗ ਰੁੰਗੇ ਦੱਸ ਦਿੰਦਾ ਨਾ, ਰੰਗ ਰੂਪ ਆ, ਆਹ ਡਿਜ਼ਾਈਨ ਥੱਲੋਂ ਜਿਵੇਂ ਇਹਨੂੰ ਲੇਵਾ ਕੱਟ ਵਾਲਾ, ਐਡੇ ਐਡੇ ਤਾਂ ਗਾਵਾਂ ਦੀ ਹੁੰਦੇ ਆ, ਜਿਵੇਂ ਤੂੰ ਮੱਝਾਂ ਚੱਕੀ ਫਿਰਦਾ।
ਹਾਂਜੀ ਹਾਂ। ਨਾ ਜੀ, ਹੁੰਦੀ ਨੇ ਗਾਵਾਂ ਦੀ।
ਤੋਰ ਚੋਬਰਾ ਖੋਲ ਕੇ।
ਤੋਰ ਬੇਟਾ।
ਸੂਆ ਕਿੰਨੇ ਦਿਨ ਦੀ ਸੂਈ?
ਸੂਆ ਦੂਜਾ ਜੀ। ਸੂਈ ਇਹਨੂੰ ਮਹੀਨਾ ਹੋ ਗਿਆ ਜੀ ਸੂਈ।
ਇੱਕ ਮਹੀਨਾ।
ਹਾਂਜੀ।
ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟਾ ਹੈ ਜੀ, ਕੋਈ ਨੂਰ ਦਾ ਕੱਟਾ ਹੈ ਜੀ।
ਕੱਟਾ ਕੋਹੀਨੂਰ ਦਾ।
ਹਾਂਜੀ ਹਾਂਜੀ
ਇੱਕ ਮਹੀਨੇ ਦੀ ਸੂਈ ਕਰੀ, ਇੱਥੋਂ ਦਿਖਾਈ ਵੀ ਆਰਡਰ ਕੈਸਾ ਲੱਗਿਆ। ਇੱਕ ਜ਼ਰੂਰ ਇੱਥੇ ਥੋੜਾ ਜਿਹਾ ਨੈਗੇਟਿਵ ਪੁਆਇੰਟ ਆ ਵੀ ਯਾਰ ਤਿਲਕਣਾ ਥੋੜੀ ਜੀ, ਹੈ ਨਾ, ਤਿਲਕਣ ਜ਼ਰੂਰ ਆ।
ਹਾਂਜੀ ਹਾਂਜੀ। ਪੱਕੇ ਕਰ
ਜੇ ਕਿਤੇ ਇਹ ਪਸ਼ੂ ਕੱਚੇ ਤੇ ਤੋਰ ਕੇ ਦਿਖਾਉਂਦਾ ਤੁਹਾਨੂੰ ਮੈਂ ਚਾਨਣ ਜੇ ਚ, ਉੱਥੇ ਗੱਲਬਾਤ ਬਾਹਲੀ ਬਣਦੀ, ਕਿਉਂਕਿ ਡਰਦੀ ਆ ਤਿਲਕਣ ਤੋਂ ਥੋੜਾ ਜਿਹਾ। ਇਹ ਇੱਥੋਂ ਕਰਾਈ ਗੈਰੀ ਚੈੱਕ ਓਏ, ਜਿੰਨੀ ਬਾਡੀ ਚੌੜੀ ਆ ਓਨੀ ਚੌੜਾ ਲੇਵਾ ਥੱਲਿਓਂ। ਉਹ ਗੱਲਬਾਤ ਨਹੀਂ ਹੈਗੀ ਵੀ ਆ ਆਲਤੂ ਫਾਲਤੂ ਜਾਂ ਸਿਸਟਮ ਆ ਕੋਈ, ਫਿੱਟ ਫਿੱਟ ਹੀ ਆ ਪੂਰੀ। ਲੈ ਚੱਲ ਲੈ ਚੱਲ ਯਾਰ, ਤਲਕਿਆ ਨਾ ਨਹੀਂ, ਝੋਟੀ ਮਹਿੰਗੇ ਮੁੱਲ ਦੀ ਆ ਤੇ ਕੁਆਲਿਟੀ ਵੀ ਸਿਰਾ। ਬਸ ਇੱਕ ਘਾਟ ਹੀ ਆ ਵੀ ਕੱਚਾ ਬਾਈ ਹੋਰਾਂ ਕੋਲੇ ਬਾਹਰੇ ਆ, ਕਿਉਂਕਿ ਪਸ਼ੂ ਤਾਂ ਹੈਗਾ ਕਾਫੀ ਗਿਣਤੀ 'ਚ, ਬਾਕੀ ਮਾਲ ਖੜਾ ਬਾਹਰੇ। ਇੱਥੋਂ ਦਿਖਾ ਦੀ ਗਰੀ, ਬਾਹਰੇ ਤੋਰਨ ਵਾਲਾ ਥਾਂ ਨਹੀਂ ਬਚਿਆ, ਨਹੀਂ ਤੁਹਾਨੂੰ ਜ਼ਰੂਰ ਦਿਖਾਉਂਦਾ। ਤੇ ਉੱਤੋਂ ਯਾਰ ਝੋਟੀ ਦੀ ਚੜਾਈ ਚੜੂਈ ਦਿਖਾ ਦੀ ਤੇ ਆਰਡਰ ਦਿਖਾ ਦੀ। ਕਿੰਨਾ ਦੁੱਧ ਹਾਜ਼ਰ ਅੱਜ ਇਹਦੇ ਕੋਲੇ?
ਵੀਰ ਜੀ, ਉਹਦਾ ਕੁਛ ਕਹਾ ਲੈ ਵੀਹ ਲੀਟਰ ਦੁੱਧ ਹੈ ਹੁਣ, ਕੰਡੇ ਦੇ ਤੋਲ ਦਾ ਵੀਹ ਹੈ।
ਕੰਡੇ ਤੇ ਤੋਲਣ ਵਾਲਾ ਵੀਹ ਕਿਲੋ ਤਿਆਰ, ਵੀਹ ਮਸਾਂ ਹੀ ਕਰਦੀ ਆ ਕੋਈ ਮੱਝ
ਤਿਆਰ ਹੈ ਜੀ। ਹਾਂ। ਨਹੀਂ ਨਹੀਂ, ਮਸਾ ਕਿਉਂ ਕਰਦੀ ਹੈਗੀ ਹੈ ਜੀ, ਜੇ ਤਾਂ ਹੀ ਕਹਿੰਦੇ ਆ।
ਹੈ।
ਇਹ ਆਪਾਂ ਨੇ ਪਿਛਲੇ ਸੂਏ ਵੀ ਆਪਣੇ ਲਵੇ ਦੀ ਨਾ, ਆਪਾਂ ਨੇ ਪਹਿਲੇ ਪਹਿਲਣ ਵੀ ਚੋਈ ਹੈ ਇਹ, ਹੁਣ ਦੂਜੇ ਦੀ ਹੈ ਇਹ।
ਅੱਛਾ, ਇਹ ਆਪਣੇ ਘਰ ਦੀ ਆ, ਉਹ ਨਾਲ ਵਾਲੀ ਵੀ ਦੋਨੇ ਘਰ ਦੀਆਂ ਨੇ।
ਕਰਦੀ ਹੈ ਉਹ ਨਾਲ ਵਾਲੀ ਵੀ ਦੋ।
ਨਹੀਂ ਵੀਹ ਹੈਗਾ ਕੰਡੇ ਦਾ ਹੈ?
ਹਾਂਜੀ ਦੋਨੋਂ। ਹਾਂ ਜੀ, ਕੰਡੇ ਦਾ ਵੀਹ, ਕੰਡੇ ਦਾ ਵੀਹ ਹੈ।
ਦੇਖ ਲੈ, ਘਟਾ ਲਾ ਕਿਲੋ ਦੋ ਕਿਲੋ ਹੈ, ਦੇਖ ਲਾ ਵੀਹ ਮਹਾ ਖਾਸਾ ਹੋ ਜਾਂਦਾ, ਦੋ ਬੰਦੇ ਥੱਕ ਥੱਕ ਜਾਂਦੇ ਨੇ ਚੋਂਦੇ ਚੋਂਦੇ।
ਨਾ ਜੀ ਨਾ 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 ਜੀ ਨਾ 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 ਨਾ। ਮੈਂ ਕਿਹਾ ਕੋਈ ਚੱਕ ਇਹ ਤਾਂ ਚ- ਚਬਾਈ ਇਹੀ ਜੀ ਹੈ, ਪਰ ਬੱਚੇ ਨੂੰ ਬਿਠਾ ਦੀ ਤੂੰ।
ਹਾਂਜੀ, ਹੈਗਾ ਵੀ ਉੱਨੀ ਕਰ ਲੈਣੇ ਆ ਹੈ ਕੰ ਹੈ ਕਿਲੋ ਮਗਰ।
ਹਾਂ ਵੀ ਹੈ। ਨਹੀਂ ਕਰਨੀ ਮੈਂ ਕਰ ਕਰਨੀ ਦਸ ਹਜ਼ਾਰ ਘਟਾ ਦੀ, ਦਸ ਹਜ਼ਾਰ ਕਿਲੋ ਮਗਰ।
ਲੈ ਆਫਰ ਦੇਤੀ ਯਾਰ ਨੰਬਰਦਾਰ ਸਾਹਿਬ ਨੇ, ਕਿਲੋ ਮਗਰ ਗੈਰੀ ਕਹਿੰਦਾ ਦਸ ਕਿਲੋ ਘਟਾ ਦੀ ਓਏ, ਵੀਹ ਕਿਲੋ ਆ ਝੋਟੀ ਕੋਲੇ, ਜੇ ਕਿਲੋ ਘਟ ਗਿਆ ਦਸ ਉੱਡ ਜੂ ਰਕਮ ਚੋਂ।
ਹਾਂ।
ਕਿੰਨੇ ਪੈਸੇ ਲਵਾਂਗੇ ਵੀਹ ਕਿਲੋ ਕੰਡੇ ਲਵਾ ਕੇ?
ਇਹਦਾ ਸਵਾ ਦੋ ਲੱਖ ਰੁਪਈਆ ਗੇਜ ਚ ਪਾਣਾ ਆਪਾਂ ਨੇ।
ਦੋ ਲੱਖ ਤੇ ਪੱਚੀ ਹਜ਼ਾਰ।
ਹਾਂਜੀ
ਆ ਜਿਹੜੇ ਭਰਾ ਕਹਿੰਦੇ ਨੇ ਨਾ ਪੈਸੇ ਅਸੀਂ ਲਾ ਦਾਂਗੇ ਪਰ ਕੋਈ ਤਿਆਰ ਦੁੱਧ ਵਾਲੀ ਨਹੀਂ ਦਿੰਦਾ, ਆ ਲਿਆਤੀ ਮੱਲੋ ਤਿਆਰ ਦੁੱਧ ਵਾਲੀ ਝੋਟੀ ਕੱਢ ਕੇ। ਇੱਕ ਸ਼ਰਤ ਵੀ ਰੱਖਤੀ ਵੀ ਨਾਲ ਨਾਲ ਦਸ ਹਜ਼ਾਰ ਘਟਾਈ ਚੱਲਿਓ ਜਿੰਨੇ ਕਿਲੋ ਘਟੀ ਜਾਊਗਾ। ਕਿਲੋ ਘਟ ਜੇ, ਦੋ ਕਿਲੋ ਘਟ ਜੇ, ਦੋ ਘਟ ਗਿਆ ਵੀਹ ਉੱਡ ਜੂ, ਕਿਲੋ ਘਟ ਗਿਆ ਦਸ ਉੱਡ ਜੂਗਾ। ਸਵਾ ਦੋ ਲੱਖ ਦੀ ਬਾਈ ਕਹਿੰਦਾ ਦੇਣੀ ਆ। ਉਹੀ ਗੱਲ ਆ ਵੀ ਬੱਚਿਆਂ ਨਾਲ ਘਰ ਭਰ ਦੂ, ਐਦਾਂ ਦੀ ਝੋਟੀ ਆ, ਨਸਲ ਬਰੀਡ ਬਣਾ ਦੂ ਫੁੱਲ ਘਰੇ ਹਨਾ।
ਹਾਂ ਜੀ ਹਾਂ, ਕੋਹੀਨੂਰ ਦਾ ਕੱਟਾ ਹੈ।
ਮਗਰ ਕੱਟਾ ਵੀ ਕੋਹੀਨੂਰ ਦਾ, ਵੀਹ ਕਿਲੋ ਵਾਲੀ ਦਾ ਕੱਟਾ ਹੀ ਵੇਚ ਦੋਗੇ ਸੱਠ ਸੱਤਰ ਦਾ ਲਿਜਾ ਕੇ ਤੁਸੀਂ। ਤੇ ਹੁਣ ਗਰੀ ਆਏ ਤੇ ਆ ਜਾ ਓਏ, ਇੱਥੇ ਮਾਰ ਕੈਮਰਾ, ਉਦੋਂ ਵੀ ਚੱਕਵੀਂ ਆ। ਆ ਝੋਟੀ ਰਿਕਾਰਡ ਬੰਨਣ ਵਾਲੀ ਆ ਜੇ ਕਹੀਏ ਮੇਲਿਆਂ ਮੂਲਿਆਂ ਦੇ ਹਨਾ।
ਹਾਂ ਜੀ, ਇਹਨੇ ਪਹਿਲਣ ਹੈ ਜੀ, ਅਠਾਰਾਂ ਕਿਲੋ ਦੁੱਧ ਦਿੱਤਾ ਆਪਣੇ ਲਈ।
ਪਹਿਲਣ ਨੇ।
ਹਾਂਜੀ ਹਾਂ, ਹੁਣ ਦੂਜਾ ਹੈ, ਮੂੰਹੋਂ ਚਾਰ ਦੰਦ ਹੈ, ਚਾਰ ਦੰਦ, ਮੂੰਹ ਪੱਟ ਕੇ ਦੇਖ ਸਕਦੇ ਹੋ।
ਹੁਣ ਕਿਹੜਾ ਸੂਆ? ਦੰਦਾਂ 'ਚ ਕਿਵੇਂ? ਸਿਰਫ ਚਾਰ, ਗਾਰੰਟੀ ਰਹੂ।
ਹਾਂ ਜੀ, ਮਹਾ ਚੌਕੇ ਦੰਦ ਟੁੱਟ ਗਏ।
ਤੋਰ ਚੋਬਰਾ ਖੋਲ ਕੇ। ਇਹ ਬਾਈ ਕਹਿੰਦਾ ਚਾਰ ਦੰਦ, ਕਿੰਨੇ ਦਿਨ ਦੀ ਸੂਈ?
ਇਹ ਸੂਈ ਆ ਵੀਰੇ ਦਸ ਦਿਨਾਂ ਦੀ।
ਦਸ ਦਿਨ ਦੀ।
ਹਾਂ, ਨਾ ਜੀ, ਮੈਲੀ ਲੱਗੀ ਨਹੀਂ।
ਮੈਲੇ ਮੂਲੇ ਤਾਂ ਨਹੀਂ ਲੱਗੀ? ਪਰ ਝੋਟੀਆਂ ਦਾ ਉਹੀ ਗੱਲ ਆ ਵੀ ਜੀ ਕਰਦਾ ਯਾਰ, ਜੀ ਕਰਦਾ, ਜਿਹਨੂੰ ਸ਼ੌਂਕ ਨਹੀਂ ਨਾ ਉਹਦਾ ਉਹਦਾ ਵੀ ਜੀ ਕਰੂਗਾ ਆ ਝੋਟੀ ਲੈਣ ਨੂੰ ਤਾਂ। ਜਿਹਨੂੰ ਜਮੀ ਸ਼ੌਂਕ ਨਹੀਂ, ਜਿਹੜਾ ਕਹਿੰਦਾ ਮੈਂ ਤਾਂ ਕੱਟੀ ਵੀ ਨਹੀਂ ਰੱਖਦਾ ਘਰੇ, ਉਹ ਬੰਦਾ ਵੀ ਲੈ ਲੂ।
ਹਾਂ ਜੀ ਹਾਂ,
ਗੈਰੀ ਕਰਾ ਯਾਰ ਚੈੱਕ ਓਏ।
ਇਹਨੂੰ ਕੁਆਲਿਟੀ ਤਾਂ ਦੇਖੋ ਜੀ, ਥਣ ਦਾ ਪਹਿਲਾਂ ਗੈਪ ਦੇਖ ਲਓ ਥਣਾਂ ਦਾ, ਐਡਾ ਇਹ ਜੀ ਰੂਹਾਂ ਕਿੱਥੇ ਮਿਲਦੀਆਂ ਨੇ।
ਆ ਥਣਾ ਦਾ ਗੈਪ ਨਾ ਫੁੱਟ ਬਾਈ ਫੁੱਟ ਵਾਲਾ ਕੰਮ ਹੀ ਆ। ਐ ਇਹਨੂੰ ਕੱਢ ਯਾਰ, ਇਹਨੂੰ ਬਾਹਰੇ ਕੱਢ, ਐ ਇਹਨੂੰ ਕੱਚੇ 'ਚ ਘੁਮਾ ਘੁਮਾ ਘੁਮਾ, ਇਹ ਤੇ ਲਾਵਾਂਗੇ ਦੋ ਮਿੰਟਾਂ, ਇਹਨੂੰ ਲੈ ਕੇ ਚੱਲ, ਇਹਨੂੰ ਲੈ ਚੱਲ ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ।
ਹਾਂ, ਬਾਹਰੇ ਲੈ ਜਾ ਬਾਹਰੇ।
ਤੇ ਇੱਥੋਂ ਦਿਖਾ ਗੈਰੀ ਓਏ, ਆ ਨਗੀਨਾ ਬਾਈ ਚਾਰ ਦੰਦ ਦਾ, ਕਿੰਨਾ ਦੁੱਧ ਹਾਜ਼ਰ ਦਸ ਦਿਨ ਦੀ ਸੂਈ ਕੋਲੇ?
ਇਹਦੇ ਕੋਲੇ ਵੀਰ ਜੀ ਦੁੱਧ ਹੁਣ ਸਤਾਰਾਂ ਤੋਲ, ਕੰਡੇ ਦਾ ਤੋਲ ਕਰੀਏ, ਵੀਹ ਬਾਈ ਕਿਲੋ ਦੁੱਧ ਦੇਣਾ ਝੋਟੀ ਨੇ ਇਹਨੇ।
ਸਤਾਰਾਂ ਕਿਲੋ ਕੰਡੇ ਤੇ ਤੋਲਣ ਵਾਲਾ ਨਾ ਬਾਈ ਕਹਿੰਦਾ ਅੱਜ ਇਹ ਤਿਆਰ ਕਰੀ ਫਿਰਦੀ ਆ ਆ ਝੋਟੀ, ਕਿਉਂਕਿ ਬਾਹਰੇ ਤੁਹਾਨੂੰ ਮੈਂ ਤਾਂ ਹੀ ਕਹਿੰਦਾ ਸੀ ਮਾਲ ਬਾਹਲਾ ਬਾਈ ਕੋਲੇ ਬੰਨਿਆ ਹੋਇਆ। ਘੁਮਾ ਲਿਆ ਘੁਮਾ ਲਿਆ, ਲੈ ਅੰਦਰ ਨੂੰ ਲਿਆ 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 ਲਿਆ। ਇੱਥੋਂ ਦਿਖਾ ਦੀ ਗਰੀ ਓਏ। ਇਹ ਇਹ ਮਾਤ ਪਾਉਂਦੀ ਆ ਹਨਾ ਅਮਰੀਕਨ ਗਾਵਾਂ ਨੂੰ, ਐਚ ਐਫ ਗਾਵਾਂ ਨੂੰ ਐ ਕਹਿੰਦੇ ਵੀ ਪਰੇ ਹੋ ਕੇ ਖੜ ਜਾਓ।
ਹਾਂ ਜੀ ਹਾਂ,
ਇਹ ਬੋਚ ਕੇ ਬੋਚ ਕੇ ਬੋਚ ਕੇ।
ਹੌਲੀ ਤਾਂ ਹੌਲੀ।
ਆ ਇਹ ਝੋਟੀ ਯਾਰ ਆਸਲਾ ਬਾਹਲੀ ਆਸਲਾ ਨਾ। ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ, ਦਸ ਦਿਨ ਦੀ ਸੂਈ ਕੋਲੇ, ਕੰਡੇ ਦਾ ਸਤਾਰਾਂ ਕਿਲੋ ਹਾਜ਼ਰ। ਪਹਿਲਣ ਨੇ ਦੋ ਦੰਦ ਨੇ ਬਾਈ ਕਹਿੰਦਾ ਅਠਾਰਾਂ ਕਿਲੋ ਤੋਲਿਆ ਕੰਡੇ ਤੇ। ਜਿਹੜੀ ਕੰਡੀਸ਼ਨ ਐਤਕੀ ਝੋਟੀ ਦੀ ਬਣਦੀ ਜਾਂਦੀ ਹੈ ਨਾ, ਥੱਲਿਓਂ ਡਿਜ਼ਾਈਨ ਡਿਜ਼ੂਨ ਬਾਹਲਾ ਨਹੀਂ ਕਹਿੰਦੇ। ਬਾਈ ਕਹਿੰਦਾ ਇੱਕੀ ਬਾਈ ਕਿਲੋ ਦੁੱਧ ਨਾਲ ਚਾਰ ਦੰਦ ਕੱਟੀ ਰਿਕਾਰਡ ਬੰਨ ਦੂਗੀ ਇੱਕੀ ਬਾਈ ਕਿਲੋ ਦੁੱਧ ਨਾਲ। ਇਹ ਇੱਥੋਂ ਕਰਾ ਚੈੱਕ, ਮੁੱਲ ਇਹਦਾ ਵੀਡੀਓ 'ਚ ਹੀ ਕਰਾਉਂਗਾ, ਵੀਡੀਓ 'ਚ ਹੀ ਕਰਾਂਗੇ ਮੁੱਲ ਇਹਦਾ ਆਪਾਂ।
ਹਾਂ ਬਈ,
ਕਿੰਨੇ ਪੈਸੇ? ਜਮੀ ਜਮੀ ਨਵੇੜ ਦੇ ਕੰਮ, ਕੁਛ ਨਹੀਂ ਹੁੰਦਾ।
ਸਾਢੇ ਤਿੰਨ ਲੱਖ ਰੁਪਇਆ ਲੈਣਾ ਵੀਰੇ ਇਹਦਾ।
ਤਿੰਨ ਲੱਖ ਤੇ ਪੰਜਾਹ ਹਜ਼ਾਰ ਬਾਈ ਕਹਿੰਦਾ ਲੈਣਾ। ਵੀਡੀਓ 'ਚ ਮੁੱਲ ਤਾਂ ਕਿਹਾ ਵੀ ਯਾਰ ਹਰੇਕ ਸੱਜਣ ਫੋਨ ਨਹੀਂ ਬਾਈ ਨੂੰ ਲਾ ਕੇ ਤੰਗ ਕਰੂ, ਇਹ 'ਚ ਉਹੀ ਵੱਜੂਗਾ ਜਿਹੜਾ ਇਹਦਾ ਆਸ਼ਕ ਆ।
ਹਾਂ ਹਾਂ, ਬਸ ਉਹੀ ਫੋਨ ਵੀ ਉਹੀ ਕਰੇ ਵੀ।
ਹਾਂ, ਉਹੀ ਸੱਜਣ ਹੀ ਲਾਵੇ ਜਿਹਨੇ ਲੈਣੀ ਆ, ਕੋਈ ਦੋ ਢਾਈ ਲੱਖ ਵਾਲਾ ਤਾਂ ਫੋਨ ਲਾਵੇ ਨਾ।
ਹਾਂ
ਕਿਉਂਕਿ ਉਹੀ ਗੱਲ ਆ ਵੀ ਚੀਜ਼ ਆ ਯਾਰ ਅਸਲ, ਫੁੱਟ ਬਾਈ ਫੁੱਟ ਵਾਲਾ ਗੈਪ ਇਹਨੂੰ ਕਹਿੰਦੇ ਨੇ ਥਣਾਂ 'ਚ, ਫੁੱਟ ਬਾਈ ਫੁੱਟ ਵਾਲਾ ਸਿਸਟਮ ਹੀ ਆ। ਓਨਾ ਹੀ ਅੱਗੇ ਆ ਲੇਵਾ, ਓਨਾ ਹੀ ਮਗਰ ਆ। ਇਹ ਇੱਥੋਂ ਕਰਾ ਦੀ ਗੈਰੀ ਚੈੱਕ ਓਏ, ਇਹ ਜਦੋਂ ਇੱਧਰਲੇ ਬੰਨੇ ਜਾਊ ਨਾ, ਆ ਆ ਆ ਡਿਜ਼ਾਈਨ ਕਰਾ ਦੇ ਚੈੱਕ ਇਹਦਾ, ਇਹ ਇੱਥੋਂ ਕਰਾ ਦੇ। ਸਤਾਰਾਂ ਲਵਾ ਦਾਂ ਇਹ ਕੰਡੇ ਹੁਣ।
ਸਤਾਰਾਂ, ਹਾਂ ਜੀ, ਹੁਣ ਕੰਡੇ ਲਵਾ ਦਾਂਗੇ।
ਇਹ ਬਾਈ ਕਹਿੰਦਾ ਦੇਵਾਂਗੇ ਸਾਢੇ ਤਿੰਨ ਲੱਖ ਦੀ, ਚੀਜ਼ਾਂ ਦੇ ਪੈਸੇ ਲੱਗਦੇ ਆ। ਉਹੀ ਗੱਲ ਆ ਵੀ ਹੁਣ ਆਹ ਬੂਰੀ ਦਿਖਾ ਦੇ। ਆਹ ਤਾਂ ਮੈਂ ਕਹਿੰਦਾ ਉਹੀ ਆ ਟਰੱਕ ਜਿੱਡੀ ਆ ਨਾ, ਰਸ਼ ਰਸ਼ੀਅਨ ਟੈਂਕ ਜਿੱਡੀ ਕਹਿ ਲਈਏ।
ਹਾਂ ਜੀ,
ਤੋਰ ਖੋਲ ਕੇ ਬਾਈ,
ਇਹਦੇ ਗਿਆਰਾਂ ਤਰੀਕ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਨੇ ਵੀਰੇ ਇਹਦੇ, ਗੱਬਣੇ ਆ ਗਈਆਂ।
ਇਹ ਗੱਬਣ ਆ ਗਈਆਂ ਦੋਨੇ। ਤੋਰ ਤੋਰ ਚੋਬਰਾ, ਵਜਨ ਬਾਹਲਾ ਕਰ ਰੱਖਿਆ ਹੈ।
ਹਾਂ ਹਾਂ
ਮੈਂ ਕਹਿੰਦਾ ਅੱਧੇ ਤੋਂ ਵੱਧ ਘਰ ਖਵਾ ਕੇ ਤਿਆਰ ਕਰੀ ਹੋਈ ਆ ਨਾ।
ਹਾਂ ਜੀ ਹਾਂ।
ਸੂਆ
ਸੂਆ ਇਹਦਾ ਤੀਜਾ ਹੈ, ਤੀਜੇ ਸੂਗੀ ਹੁਣ।
ਤੀਜਾ ਸੂਆ, ਕਿੰਨੇ ਦਿਨ ਕੱਢੂਗੀ
ਇਹ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ ਬਾਈ ਇਹਦੇ।
ਬਾਈ? ਹੌਲੀ ਓਏ, ਹੌਲੀ ਹੌਲੀ ਓਏ ਚੋਬਰਾ, ਲੈ ਚੱਲ ਬਾਹਰੀ ਲੈ ਚੱਲ।
ਮਤਲਬ ਕਿ ਬਾਈ ਇਹ ਨਾ ਵੀਹ ਬਾਰੇ ਬੰਦ ਹੀ ਪੋਚ ਕੇ ਬਾਰੇ ਲੈ ਚੱਲ।
ਕਿੰਨੇ ਦਿਨ? ਗਿਆਰਾਂ ਨੂੰ
ਗਿਆਰਾਂ ਦਿਨ ਪੂਰੇ ਹੋਣਗੇ, ਵੀਹ ਕਿਲੋ ਦੁੱਧ ਦਿੱਤਾ ਬਾਈ ਇਹਨੇ ਦੂਜੇ ਸੂਏ।
ਦੂਜੇ ਸੂਏ ਵੀਹ ਕਿਲੋ ਦਾ ਰਿਕਾਰਡ ਆ ਬਾਈ ਕਹਿੰਦਾ। ਤੇਲੀਆ ਬੂਰੀ ਆ ਗਈ, ਕੱਢਦੀ ਆ ਸੱਤ ਅੱਠ ਦਿਨ ਨਾ, ਕੱਢ ਦੂਗੀ।
ਹਾਂ, ਲੇਵਾ ਲੂਆ ਬਹੁਤ ਹੈ ਬਾਈ, ਬੇਨਜਾਇਜ਼।
ਐ ਨੀ ਐ ਐ ਨਹੀਂ ਪਤਾ ਵੱਧ ਲੈ ਜੇ।
ਹਾਂ
ਇੱਥੇ ਦਿਖਾ, ਇੱਥੇ ਚਮਕਦੀ ਆ ਜਿਵੇਂ ਸਿਉਣਾ ਚਮਕਦਾ ਹੁੰਦਾ, ਸਿਉਣੇ ਵਾਲਾ ਸਿਸਟਮ ਹੀ ਆ। ਲਿਆ ਲਿਆ ਉਰਲੇ ਬੰਨੇ ਲਿਆ। ਤੇ ਵਜਨ ਵਜਨ ਵੀ ਬਾਹਲਾ, ਤੇ ਅਸਲ ਬੂਰੀ ਆ ਗਈ ਜਿਹਨੂੰ ਆਪਾਂ ਕਹਿ ਦਿੰਦੇ ਆ। ਬਹੁਤ ਕਮਾਲ ਦੀ ਬੂਰੀ ਝੋਟੀ ਆ, ਵੱਡੀ ਆ, ਵੀਹ ਸੇਰ ਵਾਲੀ ਆ, ਤੇਲੀਆ ਬੂਰੀ, ਵਜਨ ਵਜੂਦ ਕੁਆਲਿਟੀ ਕੱਢਦੀ ਆ ਬਾਈ ਕਹਿੰਦਾ ਸੱਤ ਅੱਠ ਦਿਨਾਂ ਜੀ। ਗਾਰੰਟੀ ਰਹੂ ਜੀ ਵੀਹ ਕਿਲੋ ਦੀ।
ਹਾਂ, ਵੀਹ ਕਿਲੋ ਦੀ ਗਰੰਟੀ ਹੈ।
ਕਿੰਨੇ ਪੈਸੇ ਇਹਦੇ?
ਇਹਦਾ ਵੀਰੇ ਸਵਾ ਦੋ ਲੱਖ ਰੁਪਇਆ ਮੁੱਲ ਹੈ।
ਦੋ ਲੱਖ ਤੇ ਪੱਚੀ ਹਜ਼ਾਰ।
ਪੱਚੀ ਹਜ਼ਾਰ, ਮਾਫੀ ਪੰਜ ਹਜ਼ਾਰ ਦੀ ਮਾਫੀ ਹੈ ਵੀਰੇ ਇਹ ਚੋਂ।
ਮਾਫੀ ਮੁਫੀ ਕਰਦਾ ਹੈ ਕੋਈ? ਠੀਕ ਆ ਗੱਲ, ਉਹੀ ਗੱਲ ਆ, ਪਸ਼ੂ ਉੱਚੇ ਮੁੱਲ ਦੇ ਨੇ ਪਰ ਹੈਗੇ ਯਾਰ ਕੁਆਲਿਟੀ ਵਾਲੇ ਨੇ। ਕੁਆਲਿਟੀ ਤੇ ਉਹੀ ਗੱਲ ਆ ਵੀ ਪੈਸਾ ਲੱਗਦਾ ਹੀ ਕੁਆਲਿਟੀ ਤੇ ਜੇ ਗੱਲ ਕਰ ਲਈਏ, ਕਿਉਂਕਿ ਕੁਆਲਿਟੀ ਤੋਂ ਬਗੈਰ ਔਖਾ ਸਿਸਟਮ ਆ।
ਹਾਂ, ਆਹ ਖੋਲ ਬੇਟਾ
ਤੇ ਹੁਣ ਮਾਰਾ ਝੋਟੀ ਤੇ ਕੈਮਰਾ ਖੁੱਲੂ ਖੱਲੂ ਆ ਵੀ ਬਾਹਲੀ ਥੱਲੇ ਨਾ।
ਨਾ ਖੁੱਲੂਗੀ ਇਹ, ਇਹਦਾ ਹਫਤਾ ਇਹਦਾ ਪਿਆ ਜੀ ਸੂਣ ਦਾ ਦੂਜਾ।
ਤੋਰ ਚੋਬਰਾ। ਕਿਹੜਾ ਸੂਆ? ਦੂਜਾ ਸੂਆ, ਬਟਨ ਵਾਲੀ ਆ ਗਈ ਹੈ ਨਾ।
ਹੂੰ ਹਾਂ ਜੀ ਹਾਂ।
ਇੱਕ ਹਫਤਾ ਪੈਂਡਿੰਗ ਹੈ। ਕਿੰਨਾ ਦੁੱਧ ਪਾਇਆ ਪਹਿਲਾਂ ਨੇ?
ਇਹਨੇ ਪਹਿਲਾਂ ਨੇ ਦਿੱਤਾ ਜੀ ਤੇਰਾਂ ਲੀਟਰ ਦੁੱਧ।
ਤੇਰਾਂ ਲੀਟਰ।
ਹਾਂ,
ਆ ਜਾਣਕਾਰੀ ਜੈਨੂੰ ਉਹਨਾਂ ਦੀ, ਮੈਨੂੰ ਐ ਦਿਮਾਗ ਦਾ ਵੀ ਨਾ ਸੋਲਾਂ ਸਤਾਰਾਂ ਕਹਿ ਦਾਂ ਕਿਤੇ, ਜਿੰਨੇ ਕੋਟ ਦੀ ਆ ਚੀਜ਼ ਹੈ ਨਾ।
ਨਾ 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 ਹਾਂ,
ਇਹ ਇੱਥੋਂ ਮਾਰ ਗਿਆ ਰੀ ਕੈਮਰਾ, ਬਾਹਰ ਨੂੰ ਲੈ ਚੱਲੀ, ਅੰਦਰ ਥੋੜਾ ਹਨੇਰੇ ਦਾ ਆਭਾਸ ਆ। ਵੀਡੀਓ ਲੰਬੀ ਜ਼ਰੂਰ ਹੋ ਜਾਂਦੀ ਆ, ਪਰ ਕੋਸ਼ਿਸ਼ ਸੱਜਣੋ ਇਹ ਰਹਿੰਦੀ ਹੁੰਦੀ ਆ ਵੀ ਤੁਹਾਨੂੰ ਨਾ ਮੈਂ ਤੋਹਫੇ ਦਿਖਾ ਦਾਂ ਜਾਂ ਮੈਂ ਤਸੱਲੀ ਕਰਾ ਦਾਂ ਤੁਹਾਡੀ। ਇਹ ਦੰਦਾਂ 'ਚ ਹੀ ਹੋਊ ਮੇਰੇ ਖਿਆਲ।
ਇਹ ਨਹੀਂ ਮੈਂ ਦੰਦਾਂ 'ਚ ਦੇਖੀ ਨਹੀਂ ਜੀ, ਮੈਂ ਤੈਨੂੰ ਝੂਠ ਮਾਰ ਦਈਏ।
ਠੀਕ ਆ, ਤੇਰਾਂ ਪਾ ਦੂ ਐਤਕੀ ਪੰਦਰਾਂ ਕ
ਹਾਂ, ਪੰਦਰਾਂ ਕਿਲੋ ਤਾਂ ਆਰਾਮ ਤੋਂ ਪਾ ਦੂਗੀ।
ਆ ਜੇ ਬਾਲਾ ਨਹੀਂ ਕਹਿੰਦੇ ਆਪਾਂ ਪੰਦਰਾਂ ਕੁ ਦੀ ਹੈ ਨਾ।
ਹਾਂ, ਪੰਦਰਾਂ ਦਾ ਦੇ ਦੂਗੀ। ਹਾਂ ਜੀ ਹਾਂ।
ਨਸਲ ਨੁਸਲ ਇਹ ਵੀ ਚੰਗੀ ਆ, ਕੁਆਲਿਟੀ ਫੁੱਲ ਆ, ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੇ ਆ।
ਨਾ ਨਾ ਸਰ, ਕੁਆਲਿਟੀ ਬਹੁਤ ਵਧੀਆ,
ਗੱਬਣ ਦੀ ਭਾਰ ਬੋਝ ਦੀ ਗਾਰੰਟੀ ਰਹੂ ਜੀ।
ਸਾਰੀ ਗਰੰਟੀ, ਥਣਾਂ ਤੋਂ ਲਾ ਕੇ ਭਾਰ ਬੋਝ ਦੀ ਸਾਰੀ ਗਰੰਟੀ ਹੈ ਜੀ ਆਪਣੀ।
ਸ਼ਕੀਨ ਫੁੱਲ ਆ ਗਈ ਹੈ ਨਾ।
ਹਾਂ ਜੀ,
ਇਹਦੇ ਕਿੰਨੇ ਦਿਨ ਦੱਸਿਆ ਪੈਂਡਿੰਗ?
ਇਹਦਾ ਹਫਤਾ ਪਿਆ ਜੀ।
ਇੱਕ ਹਫਤਾ।
ਹਾਂਜੀ।
ਨਸਲ ਬਰੀਡ ਫੁੱਲ ਆ ਗਈ ਤੇ ਲੇਵਾ ਚੈੱਕ ਕਰ ਸਕਦੇ ਹੋ। ਹਫਤੇ ਤੱਕ ਉਹੀ ਗੱਲ ਆ ਵੀ ਸੱਜਣੋ, ਪੰਡ ਲੇਵੇ ਦੀ ਲਾ ਦੂ। ਬਰੀਕ ਬਰੂਕ ਕੱਟੀ ਬਾਹਲੀ ਆ ਗਈ ਯਾਰ। ਕਿੰਨੇ ਪੈਸੇ ਨੰਬਰਦਾਰ ਸਾਹਿਬ ਇਹਦੇ?
ਇਹਦਾ ਡੇਢ ਲੱਖ ਹੈ ਵੀਰੇ।
ਡੇਢ ਲੱਖ ਰੁਪਈਆ।
ਹਾਂਜੀ।
ਮਾਫੀ ਸ਼ਾਫੀ ਕਰ ਦਿਆਂਗੇ।
ਮਾਫੀ ਕਰਦਾ ਹਜ਼ਾਰ ਦੋ ਹਜ਼ਾਰ ਰੁਪਇਆ।
ਆ ਮਾਫੀ ਬਾਈ ਕਹਿੰਦਾ ਕੋਈ ਗੱਲ ਨਹੀਂ ਕਰ ਦਿਆਂਗੇ, ਪਰ ਬਾਹਲਾ ਫਰਕ ਨਹੀਂ। ਪਰ ਇੱਕ ਗੱਲ ਜ਼ਰੂਰ ਕਹੂੰਗਾ ਵੀ ਜਿਹੜੇ ਸੱਜਣ ਨੇ ਲੈਣਾ ਵੀ ਨਹੀਂ ਜੇ ਯਾਰ, ਕੇਰਾਂ ਆ ਕੇ ਦੇਖ ਜੇ, ਸ਼ੌਂਕ ਜ਼ਰੂਰ ਬਣ ਜੂਗਾ ਪਸ਼ੂ ਲੈਣ ਦਾ।
ਹਾਂ ਜੀ ਹਾਂ।
ਆ ਨੰਬਰ ਬੋਲ ਦਿਓ ਜੀ।
ਨੰਬਰ ਜੀ ਅਠਾਨਵੇਂ ਸੱਤ ਸੌ ਸਤਾਹਠ ਜੀ ਸੱਠ ਦੋ ਸੌ ਇਕਾਹਠ ਜੀ।
ਹਾਂਜੀ। ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ ਬਾਈ ਦਾ ਨੰਬਰ ਆ। ਪਿੰਡ ਲੇਲ ਕਲਾਂ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।